ਸਤਿ ਸ਼੍ਰੀ ਅਕਾਲ। ਦੇਸੀ ਟੋਟਕਿਆਂ ਦੇ ਇਸ ਹਿੱਸੇ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਪਿਛਲੇ ਕੁਝ ਦਿਨਾਂ ਤੋਂ ਆਪਾਂ ਘਰੇਲੂ ਨੁਸਖਿਆਂ ਬਾਰੇ ਗੱਲਬਾਤ ਕਰ ਰਹੇ ਹਾਂ। ਕਈਆਂ ਦੇ ਬਹੁਤ ਵਧੀਆ ਉੱਥੇ ਕਮੈਂਟ ਆ ਰਹੇ ਨੇ, ਕਈ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸ਼ੱਕੀ ਨਜ਼ਰੀਏ ਨਾਲ ਦੇਖਦੇ ਆ। ਚਲੋ ਹਰ ਇੱਕ ਦੇ ਹੈ ਨਾ ਆਪੋ ਆਪਣੇ ਵਿਚਾਰ ਹੁੰਦੇ ਆ, ਵਿਊ ਹੁੰਦੇ ਆ। ਕਈਆਂ ਨੂੰ ਲੱਗਦਾ ਕਿ ਦੇਸੀ ਜਿਹੜੇ ਨੁਸਖੇ ਹੈਗੇ ਆ ਬਹੁਤੇ ਕੰਮ ਦੇ ਨਹੀਂ ਹੁੰਦੇ, ਇਹਨਾਂ ਨਾਲ ਕੱਖ ਫਰਕ ਨਹੀਂ ਪੈਂਦਾ, ਔਰ ਕਈਆਂ ਨੇ ਆਪਦੇ ਤਜਰਬੇ ਵੀ ਸਾਂਝੇ ਕੀਤੇ। ਸੋ ਇਹ ਹਰ ਇੱਕ ਦਾ ਆਪਣਾ ਆਪਣਾ ਤਜਰਬਾ ਹੀ ਹੁੰਦਾ ਹੈ ਨਾ। ਕਿਸੇ ਨੂੰ ਕਹਿੰਦੇ ਹੁੰਦੇ ਨੇ ਮਾਂਹ ਸਵਾਦੀ ਤੇ ਕਿਸੇ ਨੂੰ ਬਾਦੀ, ਹੈ ਨਾ। ਸੋ ਇਹਦੇ 'ਚ ਇੱਕ ਜਿਹੜਾ ਫਾਇਦਾ ਹੈਗਾ, ਮੇਨ ਗੱਲ ਜਿਹੜੀ ਇਹਦੀ ਹੈਗੀ ਹੈ ਦੇਸੀ ਨੁਸਖਿਆਂ ਦੀ, ਉਹ ਇਹ ਹੈ ਕਿ ਇਹ ਨੜਿਨਵੇਂ ਪਰਸੈਂਟ ਸਹੀ ਸਾਬਤ ਹੁੰਦੇ ਆ ਤੇ ਇੱਕ ਪਰਸੈਂਟ ਚਲੋ ਕਿਧਰੇ ਹੋ ਸਕਦਾ ਕਿਸੇ ਨੂੰ ਕੋਈ ਚੀਜ਼ ਨਹੀਂ ਸੂਟ ਕਰਦੀ, ਕਿਸੇ ਦੀ ਸਕਿਨ ਨੂੰ ਉਹ ਚੀਜ਼ ਐਲਰਜੀ ਕਰ ਦਿੰਦੀ ਹੈ, ਕਿਸੇ ਨੂੰ ਹੋਰ ਤਰ੍ਹਾਂ ਦੀ ਸਮੱਸਿਆ ਆ ਸਕਦੀ ਹੈ, ਪਰ ਉਹ ਇੱਕ ਪਰਸੈਂਟ ਆ, ਹਨਾ। ਤੇ ਅੱਜ ਜਿਹੜੀ ਆਪਾਂ ਗੱਲ ਕਰਨੀ ਹੈਗੀ ਹੈ, ਉਸ ਬਹੁਤ ਸਾਰੇ ਗੁਣ ਨੇ ਉਹਦੇ 'ਚ, ਬਹੁਤ ਵਧੀਆ ਦੇਸੀ ਟੋਟਕਾ, ਦੇਸੀ ਚੀਜ਼ ਹੈ। ਪੁਰਾਣੀਆਂ ਸਾਡੀਆਂ ਪੀੜ੍ਹੀਆਂ ਤੋਂ ਹੈ ਨਾ, ਸਦੀਆਂ ਤੋਂ ਉਹ ਚੀਜ਼ ਚੱਲੀ ਆ ਰਹੀ ਹੈ, ਉਹਦੀ ਵਰਤੋਂ ਹੁੰਦੀ ਆ ਰਹੀ ਹੈ, ਲੋਕਾਂ ਨੇ ਉਹਦੇ ਬਹੁਤ ਸਾਰੇ ਫਾਇਦੇ ਦੱਸੇ ਹੈ। ਮੈਂ ਨਾ ਪਿਛਲੇ ਦਿਨੀ ਆਯੁਰਵੈਦ ਬਾਰੇ ਪੜ੍ਹ ਰਹੀ ਸੀਗੀ। ਉਵੇਂ ਹੀ ਮੈਨੂੰ ਹੁੰਦਾ ਵੀ ਮੈਂ ਕੁਛ ਨਾ ਕੁਛ ਵੇਖਦੀ ਰਵਾਂ ਤਾਂ ਕਿ ਕੁਛ ਤਾਂ ਆਪਦੇ 'ਤੇ ਆਪਾਂ ਜਿਹੜੀ ਵੀ ਆਪਦੇ ਕੰਮ ਦੀ ਗੱਲ ਹੁੰਦੀ ਆਪਾਂ ਆਪਣੇ 'ਤੇ ਅਪਲਾਈ ਕਰਦੇ ਹਾਂ, ਜਾਂ ਹੁੰਦਾ ਵੀ ਕਿਸੇ ਨੂੰ ਆਪਾਂ ਦੱਸ ਦਈਏ, ਹੈ ਨਾ, ਹੋ ਸਕਦਾ ਅਗਲੇ ਨੂੰ ਇਹਦਾ ਫਾਇਦਾ ਹੋ ਜੇ। ਅਤੇ ਉਹਦੇ 'ਚ ਮੈਂ ਜਿਸ ਚੀਜ਼ ਬਾਰੇ ਪੜ੍ਹਿਆ ਹੈ ਨਾ, ਜਿਹਦੇ ਬਹੁਤ ਸਾਰੇ ਗੁਣ ਮੈਨੂੰ ਲੱਗੇ, ਤਾਂ ਮੈਂ ਸੋਚਿਆ ਵੀ ਅੱਜ ਇਹ ਵੀ ਤੁਹਾਡੇ ਨਾਲ ਸਾਂਝੀ ਕਰਾਂ। ਬਹੁਤ ਸਾਰੇ ਸਿਆਣੇ ਲੋਕ ਇੱਦਾਂ ਦੇ ਨੁਸਖੇ ਆ ਜਿਹੜੇ ਉਹ ਉਹਨਾਂ ਨੂੰ ਪਤਾ, ਅਜ਼ਮਾਉਂਦੇ ਰਹਿੰਦੇ ਆ, ਪਰ ਉਹ ਕਈ ਵਾਰ ਆਪਦੇ ਵਿਚਾਰ ਸਾਂਝੇ ਨਹੀਂ ਕਰਦੇ। ਪਰ ਇੱਥੇ ਇੱਕ ਪਲੇਟਫਾਰਮ ਹੈਗਾ ਤਾਂ ਇੱਥੇ ਗੱਲ ਕੀਤੀ ਜਾ ਸਕਦੀ ਹੈ, ਇੱਥੇ ਵਿਚਾਰਾਂ ਦਾ ਆਪਾਂ ਆਦਾਨ ਪ੍ਰਦਾਨ ਕਰ ਸਕਦੇ ਹਾਂ, ਹੈ ਨਾ। ਅਤੇ ਉਹ ਹੈਗਾ ਜੀ ਬਹੁਤ ਵਧੀਆ ਜਿਹੜੀ ਚੀਜ਼ ਹੈ, ਬਹੁਤ ਨਿਆਮਤ ਹੈ ਜਿਹੜੀ ਜਿਹੜੀ ਬਹੁਤ ਵੱਡਾ ਆਪਾਂ ਕਹਿੰਦੇ ਹਾਂ ਵੀ ਇੱਕ ਤੋਹਫਾ ਆ ਸਾਡੇ ਕੋਲ, ਉਹ ਹੈਗਾ ਫਟਕੜੀ, ਹੈ ਨਾ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਉਹਦਾ ਨਾਂ। ਸਾਡੀਆਂ ਰਸੋਈਆਂ ਦੇ ਵਿੱਚ ਫਟਕੜੀ ਜ਼ਰੂਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਕੰਮ ਲਈ ਅਸੀਂ ਵਰਤਦੇ ਹਾਂ ਅਤੇ ਪਈ ਸਾਨੂੰ ਮਿਲ ਜਾਂਦੀ ਹੈ। ਬਰਫ਼ ਵਰਗਾ ਇੱਕ ਟੁਕੜਾ ਜਿਹਾ, ਮਤਲਬ ਜਿਵੇਂ ਬਰਫ਼ ਨਹੀਂ ਹੁੰਦੀ ਉਸ ਤਰ੍ਹਾਂ ਦੀ ਇਹਦੀ ਦਿੱਖ ਹੁੰਦੀ ਹੈ। ਜਾਂ ਤੇ ਇਹਦਾ ਕਰਨਾ ਕੀ ਹੈ, ਇਹਦੇ ਮਤਲਬ ਕੀ ਗੁਣ ਆ, ਅਸੀਂ ਇਹਨੂੰ ਕਿੱਥੇ ਕਿੱਥੇ ਵਰਤ ਸਕਦੇ ਹਾਂ, ਉਹ ਹੁਣ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਜੇ ਤਾਂ ਅਸੀਂ ਇਹਨੂੰ ਫੇਸ ਪੈਕ ਵਜੋਂ ਵਰਤਣਾ ਹੈ ਨਾ, ਤਾਂ ਉਹ ਹੈਗਾ ਵੀ ਤੁਸੀਂ ਇਸ ਟੁਕੜੇ ਨੂੰ ਫਟਕੜੀ ਦੇ ਟੁਕੜੇ ਨੂੰ, ਮੇਰੀ ਰਸੋਈ 'ਚ ਪਿਆ, ਮੈਂ ਤੁਹਾਨੂੰ ਲਿਆ ਕੇ ਦਿਖਾਉਣੀ ਹੈ, ਫਿਰ ਆਪਾਂ ਅੱਗੇ ਗੱਲ ਕੰਟੀਨਿਊ ਕਰਦੇ ਹਾਂ। ਹਾਂਜੀ, ਆਹ ਦੇਖੋ, ਇਹ ਮੈਂ ਫਟਕੜੀ ਦਾ ਟੁਕੜਾ ਲੈ ਕੇ ਆਈ ਹਾਂ ਕਿਚਨ 'ਚੋਂ। ਇਹਨੂੰ ਜੇ ਅਸੀਂ ਫੇਸ ਮਾਸਕ ਵਜੋਂ ਵਰਤਣਾ ਹੈ ਨਾ, ਜਿਨ੍ਹਾਂ ਦੀ ਸਕਿਨ ਉਮਰ ਤੋਂ ਪਹਿਲਾਂ ਢਿੱਲੀ ਹੋ ਜਾਂਦੀ ਹੈ। ਦੇਖੋ, ਚਮੜੀ ਨੇ ਆਖਰ ਨੂੰ ਢਿੱਲੀ ਹੋਣਾ ਹੀ ਹੈ, ਹਨਾ। ਜਦੋਂ ਜਦੋਂ ਆਪਣੀ ਉਮਰ ਹੋਈ ਜਾਂਦੀ ਹੈ, ਆਪਾਂ ਬੁਢਾਪੇ ਵੱਲ ਨੂੰ ਵਧੀ ਜਾਂਦੇ ਹਾਂ ਤੇ ਆਪਣੀ ਨੈਚੁਰਲੀ ਆਪਣੀ ਜਿਹੜੀ ਸਕਿਨ ਆ ਉਹ ਹੌਲੀ ਹੌਲੀ ਲੂਜ਼ ਹੋਣੀ ਸ਼ੁਰੂ ਹੋਊਗੀ। ਤੇ ਇਹਦਾ ਜਦੋਂ ਆਪਾਂ ਨੂੰ ਲੱਗਦਾ ਕਿ ਹਲੇ ਉਮਰ ਓਨੀ ਨਹੀਂ ਹੋਈ, ਪਰ ਚਮੜੀ ਹੈ ਜਿਹੜੀ ਚਿਹਰੇ ਦੀ ਹੈ ਨਾ, ਜਿਹੜੀ ਸਕਿਨ ਆ ਉਹ ਲੂਜ਼ ਹੋਣੀ ਸ਼ੁਰੂ ਹੋ ਗਈ, ਤਾਂ ਉਦੋਂ ਆਪਾਂ ਕੁਛ ਨਾ ਕੁਛ ਓੜ ਪੋੜ ਆਪਾਂ ਕਰਦੇ ਹਾਂ। ਕਈ ਵਾਰ ਤਾਂ ਆਪਾਂ ਮਹਿੰਗੀਆਂ ਕਰੀਮਾਂ ਵਰਤਦੇ ਹਾਂ, ਉਹ ਸਾਨੂੰ ਭਰਮਾ ਲੈਂਦੇ ਆ, ਐਡਸ ਆਉਂਦੀਆਂ ਉਹਨਾਂ ਦੀਆਂ ਤੇ ਉਹ ਦਿਖਾਉਂਦੇ ਨੇ ਜੀ ਆ ਪਹਿਲਾਂ ਦੀ ਸ਼ਕਲ ਆ, ਬਾਅਦ ਦੀ ਸ਼ਕਲ ਆ, ਇਹ ਉਹ, ਹਨਾ। ਚਲੋ ਉਹਦੇ ਵਿੱਚ ਰੱਬ ਹੀ ਜਾਣਦਾ ਕੀ ਪਾਇਆ ਹੁੰਦਾ, ਪਰ ਉਹ ਬਹੁਤ ਮਹਿੰਗੀਆਂ ਹੁੰਦੀਆਂ ਨੇ, ਹਰ ਕੋਈ ਉਹਨੂੰ ਅਫੋਰਡ ਨਹੀਂ ਕਰ ਸਕਦਾ। ਤੇ ਪਰ ਆਪਾਂ ਇਹ ਜਿਹੜਾ ਦੇਸੀ ਜਿਹਾ ਇਲਾਜ ਹੈਗਾ ਹਨਾ, ਸਸਤਾ ਤੇ ਟਿਕਾਊ, ਆਪਾਂ ਇਹ ਤਾਂ ਵਰਤ ਸਕਦੇ ਹਾਂ ਨਾ, ਇਹਨੂੰ ਵਰਤਣ 'ਚ ਕੀ ਹਰਜ ਹੈ। ਇਹਨੂੰ ਤੁਸੀਂ ਨਾ ਪਾਣੀ 'ਚ, ਕੋਸੇ ਪਾਣੀ 'ਚ ਹਲਕਾ ਜਿਹਾ ਡਿਪ ਕਰਕੇ ਤੇ ਐਦਾਂ ਐਦਾਂ ਸਾਰੇ ਚਿਹਰੇ ਤੇ ਇਹਨੂੰ ਮਤਲਬ ਲਾ ਲੈਣਾ ਹੈ ਨਾ, ਪੂਰੇ ਚਿਹਰੇ ਤੇ, ਔਰ ਹਾਂ ਨਾਲ ਗਰਦਨ ਤੇ ਜ਼ਰੂਰ ਲਾਉਣਾ, ਕਿਉਂਕਿ ਜਦੋਂ ਫੇਸ ਢਿਲਕਦਾ ਤਾਂ ਉਦੋਂ ਪਹਿਲਾਂ ਆਪਣੀ ਜਿਹੜੀ ਗਰਦਨ ਆ ਉਹਦਾ ਮਾਸ ਪਹਿਲਾਂ ਢਿੱਲਾ ਹੋਣਾ ਸ਼ੁਰੂ ਹੋ ਜਾਂਦਾ। ਜੇ ਕੋਈ ਆਪਦੀ ਕੇਅਰ ਕਰਕੇ ਆਪਦੇ ਚਿਹਰੇ ਨੂੰ ਵਧੀਆ ਬਣਾ ਸਵਾਰ ਕੇ ਰੱਖਦਾ ਵੀ ਹੈ ਤੇ ਉਹਦੀ ਉਮਰ ਦਾ ਆਪਾਂ ਨੂੰ ਨਹੀਂ ਪਤਾ ਲੱਗਦਾ, ਪਰ ਗਰਦਨ ਤੋਂ ਉਮਰ ਦਾ ਪਤਾ ਲੱਗ ਜਾਂਦਾ, ਕਿਉਂਕਿ ਇੱਥੇ ਵਲ ਪੈਣੇ ਸ਼ੁਰੂ ਹੋ ਜਾਂਦੇ ਆ, ਜਿਹੜੀ ਚਮੜੀ ਹੈ ਬਹੁਤ ਢਿੱਲੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਚਿਹਰੇ ਦੇ ਨਾਲ ਨਾਲ ਗਰਦਨ ਤੇ ਵੀ ਲਾਉਣਾ ਤੇ ਜਦੋਂ ਇਹਨੂੰ ਸੁੱਕਣ ਦੇਣਾ, ਇਹਨੂੰ ਡਿਪ ਕਰਨਾ ਪਾਣੀ 'ਚ, ਗਿੱਲਾ ਕਰਕੇ ਸਾਰੇ ਚਿਹਰੇ ਤੇ ਇੱਥੇ ਤੁਸੀਂ ਇੱਦਾਂ ਲਾ ਲੈਣੀ ਹੈ, ਫੇਸ ਪੈਕ ਆਪਾਂ ਜਿਵੇਂ ਲਾਉਂਦੇ ਆ, ਤੇ ਇਹਨੂੰ ਸੁੱਕਣ ਦੇਣਾ। ਜਦੋਂ ਇਹ ਸੁੱਕਣੀ ਸ਼ੁਰੂ ਹੋ ਜਾਂਦੀ ਹੈ ਤਾਂ ਆਪਣੇ ਜਿਹੜੇ ਚਿਹਰੇ ਤੇ ਨਾ ਮਤਲਬ ਐ ਕਸਾ ਜਿਹਾ ਪੈਣ ਲੱਗ ਜਾਂਦਾ ਹੈ ਨਾ, ਸਟ੍ਰੈਚ ਜਿਹੀ ਹੋਣ ਲੱਗ ਜਾਂਦੀ, ਚਮੜੀ ਖਿੱਚੀ ਜਾਂਦੀ ਹੈ। ਤੇ ਉਸ ਤੋਂ ਬਾਅਦ ਇਹਨੂੰ ਤੁਸੀਂ ਕੋਸੇ ਪਾਣੀ ਨਾਲ ਜਾਂ ਠੰਡੇ ਪਾਣੀ ਨਾਲ ਵੀ ਹਲਕਾ ਹਲਕਾ ਇਹਨੂੰ ਰਗੜਦੇ ਹੋਏ, ਰੱਬ ਕਰਦੇ ਪੋਲਾ ਪੋਲਾ ਇਹਨੂੰ ਤੁਸੀਂ ਧੋ ਦਿਓ, ਕਿਉਂਕਿ ਇਹ ਖੁਸ਼ਕ ਹੁੰਦੀ ਹੈ, ਡਰਾਈ ਕਰਦੀ ਹੈ ਸਕਿਨ ਨੂੰ। ਉਸ ਤੋਂ ਬਾਅਦ ਤੁਸੀਂ ਕੋਈ ਵੀ ਚੰਗੀ ਮੋਇਸਚਰਾਈਜ਼ਰ ਕਰੀਮ ਲੈ ਲਓ, ਜਾਂ ਤੁਸੀਂ ਜੇ ਦੇਸੀ ਇਲਾਜ ਕਰਨਾ ਤਾਂ ਤੁਸੀਂ ਨਾਰੀਅਲ ਦਾ ਤੇਲ ਲਾ ਲਓ ਜਾਂ ਮਲਾਈ ਦੀ ਮਸਾਜ ਕਰ ਲਓ, ਫਿਰ ਹੌਲੀ ਹੌਲੀ ਉਹਨੂੰ ਤੁਸੀਂ ਧੋ ਸਕਦੇ ਹੋ ਮੂੰਹ ਨੂੰ, ਤੇ ਉਹਦੇ ਨਾਲ ਉਹ ਕੂਲਾ ਜਿਹਾ ਰਹਿੰਦਾ ਤੇ ਇਹਦੀ ਜਿਹੜੀ ਖੁਸ਼ਕੀ ਆ ਉਹ ਥੋੜ੍ਹੀ ਘੱਟ ਹੋ ਜਾਂਦੀ ਹੈ। ਮਤਲਬ ਇਹਦੀ ਜਿਹੜੀ ਡਰਾਈਨੈਸ ਦਾ ਇਹ ਤੇ ਇਹਦੇ ਜਿਹੜਾ ਖੁਸ਼ਕਪਣ ਦਾ ਅਸਰ ਆਪਣੇ ਚਿਹਰੇ ਤੇ ਨਹੀਂ ਹੁੰਦਾ, ਹੈ ਨਾ। ਸੋ ਪਹਿਲਾ ਤਾਂ ਹੋ ਗਿਆ ਇਹਦਾ ਇਹ ਫਾਇਦਾ ਫਟਕੜੀ ਦਾ। ਉਸ ਤੋਂ ਬਾਅਦ ਇਹ ਸਭ ਤੋਂ ਵਧੀਆ ਐਂਟੀਸੈਪਟਿਕ ਹੁੰਦੀ ਹੈ ਜਿਹੜੀ ਇਹ ਫਟਕੜੀ ਹੈ। ਜੇ ਕਿਤੇ ਆਪਣੇ ਕੱਟ ਕੁੱਟ ਲੱਗ ਜੇ ਚਿਹਰੇ 'ਤੇ, ਕਿਤੇ ਵੀ ਆਪਾਂ ਨੂੰ ਲੱਗੇ ਵੀ ਇੱਦਾਂ ਕੁਛ ਹੋ ਗਿਆ, ਤਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਇੱਥੇ ਲਾ ਸਕਦੇ ਹੋ। ਉਹਦੇ ਨਾਲ ਆਪਣਾ ਜਿਹੜਾ ਜ਼ਖਮ ਆ ਉਹ ਠੀਕ ਹੋ ਜਾਂਦਾ। ਜਿੰਨੇ ਵੀ ਜਿਹੜੇ ਵੀ ਆਫਟਰ ਸ਼ੇਵਿੰਗ ਕਰੀਮ ਕਈ ਵਰਤ ਲੈਂਦੇ ਆ ਸ਼ੇਵ ਕਰਨ ਤੋਂ ਬਾਅਦ, ਔਰ ਕਈ ਨਾ ਇਹਦੀ ਫਟਕੜੀ ਦਾ ਹੀ ਮਤਲਬ ਉਹਦੇ ਨਾਲ ਉਹਨੂੰ ਫੇਸ ਨੂੰ ਧੋਂਦੇ ਨੇ ਤਾਂ ਕਿ ਜਿੱਥੇ ਕੋਈ ਕੱਟ ਕੁੱਟ ਲੱਗਿਆ ਉਹ ਠੀਕ ਹੋ ਜਾਵੇ। ਇਹ ਹੋ ਗਏ ਇਹਦੇ ਦੋ ਫਾਇਦੇ। ਤੀਸਰਾ ਫਾਇਦਾ ਹੈਗਾ ਕਿ ਕਈਆਂ ਦੇ ਮੂੰਹ ਦੇ ਵਿੱਚੋਂ ਸਮੈਲ ਆਉਂਦੀ ਆ, ਬੜੀ ਗੰਦੀ ਸਮੈਲ ਆਉਂਦੀ ਆ। ਆਪਾਂ ਕਈ ਵਾਰ ਕਿਸੇ ਨਾਲ ਗੱਲ ਕਰਦੇ ਆ ਨਾ, ਕੋਈ ਨੇੜੇ ਹੋ ਕੇ ਆਪਣੇ ਗੱਲ ਕਰਦਾ ਤਾਂ ਬੜੀ ਗੰਦੀ ਮੂੰਹ ਚੋਂ ਸਮੈਲ ਆਉਂਦੀ ਆ, ਆਪਾਂ ਅਗਲੇ ਨੂੰ ਕਹਿ ਵੀ ਨਹੀਂ ਸਕਦੇ, ਹੈ ਨਾ। ਤੇ ਉਹਦਾ ਇਹ ਇਲਾਜ ਕਰਦੀ ਹੈ ਫਟਕੜੀ। ਤੁਸੀਂ ਕੀ ਕਰਨਾ, ਇਹਨੂੰ ਥੋੜ੍ਹੀ ਜਿਹੀ ਕੁੱਟ ਕੇ ਕੋਸੇ ਪਾਣੀ 'ਚ ਇਹਨੂੰ ਘੋਲ ਲਓ, ਗਰਮ 'ਚ ਘੋਲ ਲਓ ਚਾਹੇ, ਜਦੋਂ ਪਾਣੀ ਕੋਸਾ ਹੋ ਗਿਆ ਤਾਂ ਉਹਦੀਆਂ ਕੁਰਲੀਆਂ ਕਰੋ ਤੇ ਰੋਜ਼ਾਨਾ ਕਰੋ ਇਹਨੂੰ। ਹੌਲੀ ਹੌਲੀ ਇਹ ਜਿਹੜੀ, ਕਿਉਂਕਿ ਇਨਫੈਕਸ਼ਨ ਹੀ ਹੁੰਦੀ ਆ ਮੂੰਹ 'ਚ, ਜਦੋਂ ਬਦਬੂ ਆਉਂਦੀ ਉਹਦਾ ਕਾਰਨ ਇਨਫੈਕਸ਼ਨ ਹੀ ਹੁੰਦੀ ਆ, ਤੇ ਕਿਸੇ ਕਿਸਮ ਦੀ ਵੀ ਹੋਵੇ, ਜੇ ਪੇਟ ਖਰਾਬ ਹੈ ਤਾਂ ਵੀ ਮੂੰਹ 'ਚੋਂ ਸਮੈਲ ਆਉਂਦੀ ਹੁੰਦੀ ਹੈ। ਸੋ ਜਦੋਂ ਤੁਸੀਂ ਇਹਦੀ ਰੋਜ਼ਾਨਾ ਵਰਤੋਂ ਕਰੋਗੇ ਤਾਂ ਆਪਾਂ ਨੂੰ ਇਹਦਾ ਜਿਹੜੀ ਸਮੈਲ ਆ ਆਪਣੇ ਕੋਲ ਬੈਠੇ ਲੋਕਾਂ ਨੂੰ ਨਹੀਂ ਆਊਗੀ, ਹੈ ਨਾ, ਤੇ ਆਪਾਂ ਨੂੰ ਵੀ ਵਧੀਆ ਫਰੈਸ਼ ਜਿਹਾ ਫੀਲ ਹੋਊਗਾ। ਤੇ ਇੱਕ ਇਹ ਹੈਗਾ, ਇੱਕ ਤਾਂ ਇਹ ਹੈ ਨਾ ਹੋ ਗਿਆ ਬੁਰੀ ਸਮੈਲ, ਗੰਦੀ ਸਮੈਲ ਵਾਲਾ। ਤੇ ਇੱਕ ਅਗਲੀ ਗੱਲ ਜਿਹੜੀ ਹੈਗੀ ਵੀ ਜੇ ਕਿਸੇ ਦੇ ਦੰਦ ਪਲੱਤਣ 'ਚ ਹੈਗੇ ਆ, ਹੈ ਨਾ, ਮਾੜੇ ਮੋਟੇ, ਤੇ ਆਪਾਂ ਨੂੰ ਲੱਗਦਾ ਵੀ ਸਾਡੇ ਦੰਦ ਥੋੜ੍ਹੇ ਜਿਹੇ ਚਿੱਟੇ ਹੋਣੇ ਚਾਹੀਦੇ ਆ, ਤੇ ਉਦੋਂ ਅਸੀਂ ਇਸ ਫਟਕੜੀ ਨੂੰ ਇਹਦਾ ਇਹਦੀ ਵਰਤੋਂ ਕਿਵੇਂ ਕਰਨੀ ਹੈ, ਇਹਨੂੰ ਨਾ ਖਿੱਲ ਕਰ ਲੈਣਾ। ਹੁਣ ਖਿੱਲ ਕਰਨ ਦਾ ਤਰੀਕਾ ਕੀ ਹੈ, ਥੋੜ੍ਹੀ ਜਿਹੀ ਤੋੜ ਕੇ ਨਾ ਇਹਨੂੰ ਦਰੜ ਦਰੜ ਫਰੜ ਜੀ ਕਰਕੇ ਇਹਨੂੰ ਤਵੇ 'ਤੇ ਪਾ ਲੈਣਾ, ਗਰਮ ਤਵੇ 'ਤੇ। ਇਹਨੇ ਨਾ ਇਹਦਾ ਪਾਣੀ ਬਣ ਜਾਣਾ, ਪਿਘਲ ਜਾਣੀ ਹੈ। ਜਦੋਂ ਉਹ ਪਾਣੀ ਬਣ ਗਿਆ ਪਿਘਲ ਕੇ, ਉਹਨੇ ਫੇਰ ਜੰਮ ਜਾਣਾ। ਫਿਰ ਉਹਨੂੰ ਤੁਸੀਂ ਨਾ ਐਂ ਚਮਚੇ ਜੇ ਨਾਲ ਫੇਹ ਕੇ ਉਹਦਾ ਫੇਰ ਪਾਊਡਰ ਬਣਾ ਲਓ ਤੇ ਉਹਨੂੰ ਬਰੱਸ਼ 'ਤੇ ਲਾ ਕੇ ਹਲਕਾ ਹਲਕਾ ਨਾ ਤੁਸੀਂ ਰੋਜ਼ ਬਰੱਸ਼ ਕਰਨਾ ਸ਼ੁਰੂ ਕਰੋ ਤੇ ਦੰਦਾਂ ਦਾ ਵੀ ਬਹੁਤ ਫਰਕ ਪੈਂਦਾ। ਹੋ ਗਿਆ ਜੀ ਇਹ। ਉਸ ਤੋਂ ਜਿਹੜੀ ਅਗਲੀ ਗੱਲ ਹੈਗੀ ਹੈ ਵੀ ਜਿਵੇਂ ਆਪਣੇ ਮੂੰਹ ਚੋਂ ਮੈਂ ਕਹਿੰਦੀ ਹਾਂ ਵੀ ਸਮੈਲ ਆਉਂਦੀ ਹੈ ਕਈਆਂ ਦਿਆਂ ਚੋਂ, ਤੇ ਕਈਆਂ ਦੀ ਬਾਡੀ ਚੋਂ ਵੀ ਬਹੁਤ ਸਮੈਲ ਆਉਂਦੀ ਹੁੰਦੀ ਹੈ। ਪਤਾ ਨਹੀਂ ਉਹ ਪਸੀਨੇ ਦੀ ਹੁੰਦੀ ਹੈ ਜਾਂ ਉਹ ਮੈਨੂੰ ਨਹੀਂ ਪਤਾ ਵੀ ਉਹ ਕੱਪੜੇ ਰਿਪੀਟ ਕਰਦੇ ਰਹਿੰਦੇ ਆ ਜਾਂ ਉਹ ਆਪਦੇ ਕੱਪੜੇ ਰੋਜ਼ਾਨਾ ਚੇਂਜ ਨਹੀਂ ਕਰਦੇ, ਰੱਬ ਹੀ ਜਾਣੇ ਕਿਉਂ, ਪਰ ਕਈਆਂ ਦੇ ਕੋਲ ਬੈਠਿਆਂ ਬੜੀ ਗੰਦੀ ਸਮੈਲ ਆਉਂਦੀ ਹੈ। ਉਹਦਾ ਵੀ ਇਲਾਜ ਫਟਕੜੀ ਹੈ। ਹੁਣ ਤੁਸੀਂ ਦੇਖੋ ਕਿੰਨੇ ਫਾਇਦੇ ਹੈ। ਉਹਦੇ ਲਈ ਤੁਸੀਂ ਕੀ ਕਰਨਾ, ਇਹਨੂੰ ਤੁਸੀਂ ਜਿੱਥੇ ਪਹਿਲੀ ਗੱਲ ਤਾਂ ਜਿਵੇਂ ਅੰਡਰ ਆਰਮਸ ਹੈ ਨਾ, ਆਪਾਂ ਨੇ ਪਸੀਨਾ ਆਉਂਦਾ ਉੱਥੇ, ਫਿਰ ਉਹ ਪਸੀਨਾ ਇਕੱਠਾ ਹੋਈ ਜਾਂਦਾ ਤੇ ਉਹ ਸਮੈਲ ਜ਼ਰੂਰ ਆਉਂਦੀ ਹੈ ਉਹਦੀ। ਜੇ ਤਾਂ ਤੁਸੀਂ ਓਨਾ ਕੁ ਪੋਰਸ਼ਨ ਧੋਣਾ ਤਾਂ ਇਹਨੂੰ ਥੋੜ੍ਹੀ ਜਿਹੀ ਨੂੰ ਕੁੱਟ ਕੇ ਗਰਮ ਪਾਣੀ 'ਚ ਪਾ ਕੇ ਆਪਣਾ ਓਨਾ ਕੁ ਪੋਰਸ਼ਨ ਜਿੱਥੋਂ ਲੱਗਦਾ ਸਮੈਲ ਆਉਂਦੀ ਉਹਨੂੰ ਤੁਸੀਂ ਵਾਸ਼ ਕਰ ਸਕਦੇ ਹੋ। ਤੇ ਜੇ ਤੁਸੀਂ ਹੋਰ ਵੀ ਇਹਦਾ ਫਾਇਦਾ ਲੈਣਾ ਉਹ ਤਾਂ ਫਿਰ ਸੋਨੇ ਤੇ ਸੁਹਾਗਾ। ਤੁਸੀਂ ਕੀ ਕਰਨਾ, ਨਹਾਉਣ ਵੇਲੇ ਡੇਲੀ ਫਟਕੜੀ ਨੂੰ ਪਾਣੀ 'ਚ ਪਾ ਲੈਣਾ।
ਆਮ ਤੌਰ ਤੇ ਆਪਾਂ ਕਹੋ ਕਿ ਵੀਹ ਕੁ ਲੀਟਰ ਦੀ ਇੱਕ ਬਾਲਟੀ ਹੁੰਦੀ ਹੈ ਹਨਾ, ਵੀਹ ਲੀਟਰ ਦੇ ਵਿੱਚ ਇੱਕ ਗ੍ਰਾਮ ਫਟਕੜੀ ਵਾਧੂ ਆ। ਤੁਸੀਂ ਉਹਨੂੰ ਕੁੱਟਣਾ, ਗਰਮ ਪਾਣੀ 'ਚ ਘੋਲ ਲਓ ਜਾਂ ਥੋੜ੍ਹਾ ਜਿਹਾ ਬਾਲਟੀ ਭਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਗਰਮ ਪਾਣੀ ਵਿੱਚ ਪਾ ਲਓ, ਇੱਕ ਗ੍ਰਾਮ ਵਿੱਚ ਫਟਕੜੀ ਕੁੱਟ ਕੇ ਪਾ ਲਓ ਅਤੇ ਉਹਦੇ ਨਾਲ ਬਾਲਟੀ ਭਰ ਲਓ। ਫਿਰ ਉਹ ਤੋਂ ਬਾਅਦ ਡੇਲੀ ਨਹਾਉਣਾ, ਇਹ ਨਹੀਂ ਕਿ ਇੱਕ ਦਿਨ 'ਚ ਹੀ ਫਰਕ ਪਊਗਾ, ਤੁਸੀਂ ਉਹਨੂੰ ਰੂਟੀਨ ਦਾ ਹਿੱਸਾ ਬਣਾ ਲਓਗੇ। ਦੇਖੋ ਕੋਈ ਵੀ ਚੀਜ਼ ਹੈ, ਮੈਂ ਪਿਛਲੀ ਐਪੀਸੋਡ 'ਚ ਵੀ ਕਿਹਾ ਸੀਗਾ ਕਿ ਦੇਸੀ ਜਿਹੜੇ ਤਰੀਕੇ ਹੈ ਉਹ ਰਾਤੋਂ ਰਾਤ ਤਾਂ ਬੇਸ਼ੱਕ ਅਸਰ ਨਾ ਕਰਨ, ਪਰ ਕਦੋਂ ਕਰਨਗੇ ਸਾਨੂੰ ਪਤਾ ਨਹੀਂ ਲੱਗਦਾ। ਅਸੀਂ ਵਰਤੀ ਜਾਣਾ ਉਹਨੂੰ, ਐਂ ਵਰਤਦੇ ਵਰਤਦੇ ਇੱਕ ਦਿਨ ਆਪਾਂ ਨੂੰ ਅਹਿਸਾਸ ਹੋਣਾ ਕਿ ਹਾਂ ਆਹ ਚੀਜ਼ ਦਾ ਫਰਕ ਪੈ ਗਿਆ। ਸੋ ਐਵੇਂ ਹੀ ਜਦੋਂ ਇਹਨੂੰ ਤੁਸੀਂ ਨਹਾਉਣ ਲਈ ਵਰਤੋਂਗੇ ਤਾਂ ਮੈਨੂੰ ਲੱਗਦਾ ਕਿ ਆਪਾਂ ਨੂੰ ਪਤਾ ਲੱਗ ਹੀ ਜਾਣਾ ਕਿ ਹੁਣ ਕੱਪੜਿਆਂ 'ਚੋਂ ਸਮੈਲ ਨਹੀਂ ਆਉਂਦੀ, ਸਾਡੇ 'ਚੋਂ ਵੀ ਨਹੀਂ ਸਮੈਲ ਆਉਂਦੀ, ਵੀ ਵਧੀਆ ਆਪਣੇ ਆਪ ਨੂੰ ਵਧੀਆ ਫੀਲ ਵੀ ਹੁੰਦਾ ਹੈ ਨਾ। ਅਤੇ ਬਾਕੀ ਗੱਲ ਜੇ ਮੈਂ ਆਪ ਇਹਦੀ ਵੀ ਮੈਂ ਕਿਵੇਂ ਯੂਜ਼ ਕੀਤਾ ਇਹਨੂੰ ਹੈ ਨਾ, ਮੈਂ ਨਾ ਥੋੜ੍ਹੇ ਦਿਨ ਪਹਿਲਾਂ ਮੈਂ ਗਈ ਦੰਦਾਂ ਦੀ ਸਕੇਲਿੰਗ ਕਰਾਉਣ ਗਈ ਡਾਕਟਰ ਕੋਲੇ। ਅਤੇ ਉਸ ਤੋਂ ਪਹਿਲਾਂ ਵੈਸੇ ਮੈਂ ਜੇ ਦੱਸਾਂ ਵੀ ਮੈਨੂੰ ਨਾ ਕਈ ਵਾਰ ਜ਼ਿਆਦਾ ਠੰਡੀ ਚੀਜ਼ ਖਾ ਲਾਂ, ਜ਼ਿਆਦਾ ਗਰਮ ਖਾ ਲਾਂ ਤਾਂ ਮੇਰੇ ਨਾ ਇੱਥੇ ਪੇਨ ਹੁੰਦੀ ਹੈ, ਮਸੂੜਿਆਂ 'ਚ ਦਰਦ ਹੁੰਦਾ, ਮੈਨੂੰ ਲੱਗਦਾ ਵੀ ਮੇਰੇ ਦੰਦ ਕਮਜ਼ੋਰ ਆ, ਜਾਂ ਕਦੇ ਕਦੇ ਖੂਨ ਵੀ ਆਉਂਦਾ ਹੈ ਨਾ। ਅਤੇ ਮੈਂ ਇੱਦਾਂ ਜਦੋਂ ਸਕੇਲਿੰਗ ਕਰਾਉਣ ਗਈ ਡਾਕਟਰ ਕੋਲੇ ਤਾਂ ਉਹਨਾਂ ਨੂੰ ਹੁਣ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ, ਉਹ ਦੇਖ ਕੇ ਕਹਿੰਦੇ ਵੀ ਤੁਹਾਡੇ ਦੰਦ ਬਹੁਤ ਕਮਜ਼ੋਰ ਹੈ। ਉਹਨਾਂ ਨੇ ਐਂ ਫੈਲਾ ਕੇ ਜੇ ਦੇਖੇ, ਹਿੱਲਦੇ ਤਾਂ ਹੈ ਨਹੀਂ ਸੀ, ਉਹ ਕਹਿੰਦੇ ਵੀ ਹਾਲੇ ਕੋਈ ਦੰਦ ਹਿੱਲਦਾ ਨਹੀਂ, ਅਤੇ ਜੇ ਤੁਹਾਡਾ ਰੱਬ ਨਾ ਕਰੇ ਕੋਈ ਦੰਦ ਟੁੱਟ ਗਿਆ, ਨਿਕਲ ਗਿਆ ਵਿੱਚੋਂ, ਤਾਂ ਸਾਰੇ ਵੀ ਨਿਕਲ ਸਕਦੇ ਆ, ਵੀ ਇੰਨੇ ਤੁਹਾਡੇ ਮਸੂੜੇ ਕਮਜ਼ੋਰ ਹੋਏ ਆ ਹੈ ਨਾ, ਵੀ ਦੰਦ ਹੱਡੀਆਂ ਨੇ ਉਹਨੇ ਮਾਸ ਨੇ ਜਿਹੜੀ ਮਤਲਬ ਜਿਹੜਾ ਦੰਦ ਆ ਉਹ ਛੱਡਣਾ ਸ਼ੁਰੂ ਕਰਤਾ, ਥੋੜ੍ਹੇ ਥੋੜ੍ਹੇ ਨਾਲ ਲੱਗੇ ਹੋਏ ਆ। ਮੈਨੂੰ ਬੜੀ ਮਤਲਬ ਮੈਨੂੰ ਦੁੱਖ ਜਿਹਾ ਹੋਇਆ ਹੈ ਨਾ, ਮੈਂ ਫਿਕਰ ਜਿਹਾ ਵੀ ਹੋਇਆ ਇਸ ਗੱਲ ਦਾ। ਪਰ ਉਹ ਕਹਿੰਦੇ ਹਜੇ ਠੀਕ ਹੈ ਵੀ ਤੁਸੀਂ ਇੱਕ ਤਾਂ ਸੋਫਟ ਬਰੱਸ਼ ਕਰਨਾ ਅਤੇ ਇੱਕ ਤੁਸੀਂ ਨਾ ਕੋਈ ਵੀ ਸਖਤ ਚੀਜ਼ ਦੰਦਾਂ ਨਾਲ ਨਹੀਂ ਤੋੜਨੀ। ਆਪਾਂ ਕਈ ਵਾਰ ਅਖਰੋਟ ਤੋੜ ਲੈਂਦੇ ਹਾਂ ਦੰਦ ਨਾਲ ਜਾਂ ਆਪਾਂ ਸੇਬ ਖਾ ਲੈਂਦੇ ਹਾਂ ਹੈ ਨਾ, ਉਹ ਕਹਿੰਦੇ ਵੀ ਕੋਈ ਇੱਦਾਂ ਦੀ ਚੀਜ਼ ਤੁਸੀਂ ਦੰਦ ਨਾਲ ਨਹੀਂ ਤੋੜਨੀ, ਵੀ ਇਹ ਤੁਸੀਂ ਫਿਰ ਧੋਖਾ ਖਾਓਗੇ। ਅਤੇ ਮੈਂ ਫਟਕੜੀ ਦੇ ਗੁਣ ਪੜ੍ਹ ਰਹੀ ਸੀਗੀ ਜਦੋਂ, ਅਤੇ ਮੈਨੂੰ ਲੱਗਿਆ ਵੀ ਮੈਂ ਤਾਂ ਘਰੇ ਇਹਦਾ ਇਲਾਜ ਕਰ ਸਕਦੀ ਹਾਂ। ਹੁਣ ਉਸ ਦਿਨ ਤੋਂ ਬਾਅਦ ਮੈਂ ਕੀ ਕਰਦੀ ਹਾਂ, ਰੋਜ਼ ਥੋੜ੍ਹੀ ਜਿਹੀ ਫਟਕੜੀ ਲੈ ਕੇ ਉਹਨੂੰ ਕੁੱਟ ਕੇ ਇੰਨੇ ਕੁ ਪਾਣੀ ਦੇ ਵਿੱਚ ਪਾ ਕੇ ਨਾ ਮੈਂ ਕੁਰਲੀਆਂ ਕਰਦੀ ਹਾਂ, ਥੋੜ੍ਹੀ ਦੇਰ ਮੂੰਹ 'ਚ ਰੱਖਦੀ ਹਾਂ ਕੁਛ ਸਕਿੰਟ, ਅਤੇ ਉਦੋਂ ਬਾਅਦ ਮੈਂ ਕੁਰਲੀਆਂ ਕਰਦੀ ਹਾਂ। ਅਤੇ ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਫੀਲਿੰਗ ਆਉਂਦੀ ਹੈ, ਸਟ੍ਰੈਚ ਖਿੱਚੇ ਜਿਹੇ ਜਾਂਦੇ ਆ ਮਸੂੜੇ, ਅਤੇ ਹੁਣ ਮੇਰੇ ਨਾ ਖੂਨ ਨਿਕਲਣੋਂ ਹਟ ਗਿਆ ਮਸੂੜਿਆਂ 'ਚ। ਅਤੇ ਕਹਿੰਦੇ ਦੰਦਾਂ ਨੂੰ ਵੀ ਮਜ਼ਬੂਤੀ, ਮਸੂੜੇ ਮਜ਼ਬੂਤ ਹੁੰਦੇ ਆ, ਦੰਦਾਂ ਨੂੰ ਵੀ ਮਜ਼ਬੂਤੀ ਮਿਲਦੀ ਆ। ਤਾਂ ਮੈਨੂੰ ਹੁਣ ਜਦੋਂ ਤੱਕ ਮੈਨੂੰ ਮੇਰੀ ਹਿੰਮਤ ਹੈਗੀ ਆ ਮੈਂ ਇਹ ਵਰਤੋਂ ਕਰਦੀ ਰਹੂੰਗੀ ਤਾਂ ਕਿ ਮੈਨੂੰ ਦੂਜਾ ਮਤਲਬ ਨਕਲੀ ਦੰਦਾਂ ਵਾਲਾ ਦੇ ਪੰਗਿਆਂ 'ਚ ਨਾ ਪੈਣਾ ਪਵੇ, ਕਿਉਂਕਿ ਜੇ ਕਹਿੰਦੇ ਨਹੀਂ ਹੁੰਦੇ ਵੀ ਦੰਦ ਗਏ ਤਾਂ ਸਵਾਦ ਗਿਆ। ਸੋ ਜਿਹੜੇ ਆਪਦੇ ਕੋਈ ਵੀ ਆਪਦਾ ਅੰਗ ਹੈ, ਹੈ ਨਾ, ਆਪਦੀਆਂ ਅੱਖਾਂ, ਆਪਦੇ ਆਪਦੇ ਦੰਦ, ਆਪਦੇ ਗੋਡੇ, ਹੈ ਨਾ, ਇਹ ਚੀਜ਼ਾਂ ਉਹਦਾ ਕਹਿੰਦੇ ਹੁੰਦੇ ਆ ਵੀ ਸਵਾਦ ਹੀ ਵੱਖਰਾ ਕਹਿ ਲਓ ਜਾਂ ਉਹਦਾ ਅਹਿਸਾਸ ਹੀ ਵੱਖਰਾ ਕਹਿ ਲਓ, ਹੈ ਨਾ। ਨਕਲੀ ਜਿਹੜੇ ਅੰਗ ਨੇ ਉਹ ਓਨੇ ਸਾਨੂੰ ਖੁਸ਼ੀ ਨਹੀਂ ਦਿੰਦੇ, ਉਹ ਓਨੇ ਕਾਰਗਰ ਨਹੀਂ ਹੁੰਦੇ, ਉਹ ਓਨੇ ਮੈਂ ਕਹਿੰਦੀ ਹਾਂ ਵੀ ਕਾਮਯਾਬ ਵੀ ਨਹੀਂ ਹੁੰਦੇ, ਹੈ ਨਾ, ਅਤੇ ਕਿਤੇ ਨਾ ਕਿਤੇ ਜਾ ਕੇ ਉਹਨਾਂ 'ਚ ਫਿਰ ਵੀ ਕੋਈ ਸਮੱਸਿਆ ਆ ਜਾਂਦੀ ਹੈ। ਸੋ ਦੇਸੀ ਇਲਾਜ ਜਦੋਂ ਸਾਡੇ ਕੋਲ ਪਏ ਨੇ, ਹੈ ਨਾ, ਆਯੁਰਵੈਦ ਦੇ ਵਿੱਚ ਦੇਸੀ ਤਰੀਕੇ ਪਏ ਨੇ, ਦੇਸੀ ਇਲਾਜ ਪਏ ਨੇ, ਤਾਂ ਕਿਉਂ ਅਸੀਂ ਅੰਗਰੇਜ਼ੀ ਦਵਾਈਆਂ ਵੱਲ ਜਾਂਦੇ ਹਾਂ ਜਾਂ ਅਸੀਂ ਕਿਉਂ ਨਹੀਂ ਇਹਨਾਂ ਨੂੰ ਓਨਾ ਸੀਰੀਅਸਲੀ ਲੈਂਦੇ? ਦੇਖੋ, ਕਹਿੰਦੇ ਨਹੀਂ ਹੁੰਦੇ ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ। ਇਹਦੇ 'ਤੇ ਕੋਈ ਕੀਮਤ ਨਹੀਂ ਲੱਗਦੀ, ਇਹ ਬਹੁਤ ਸਸਤੀਆਂ ਜਿਹੀਆਂ ਚੀਜ਼ਾਂ ਨੇ, ਸਾਡੀ ਰਸੋਈ 'ਚ ਕੰਮ ਆਉਂਦੀਆਂ ਨੇ। ਕਿਸੇ ਨਾ ਕਿਸੇ ਤਰੀਕੇ ਸਾਨੂੰ ਦਵਾਈ ਵਜੋਂ ਵੀ ਇਹਨੂੰ ਵਰਤ ਲੈਣਾ ਚਾਹੀਦਾ, ਕੋਈ ਹਰਜ ਨਹੀਂ। ਅੰਗਰੇਜ਼ੀ ਦਵਾਈਆਂ ਖਾਣ 'ਚ, ਡਾਕਟਰਾਂ ਦੇ ਘਰ ਭਰਨ 'ਚ ਕੋਈ ਬਹੁਤੀ ਵੱਡੀ ਸ਼ੇਖੀ ਵਾਲੀ ਗੱਲ ਨਹੀਂ ਹੁੰਦੀ, ਹੈ ਨਾ। ਉਹਨਾਂ ਦੇ ਜਿਹੜੇ ਹੈਗੇ ਸਾਈਡ ਇਫੈਕਟ ਵੀ ਹੁੰਦੇ ਆ। ਸੋ ਅਸੀਂ ਧਿਆਨ ਰੱਖੀਏ ਆਪਦਾ, ਆਪਣੇ ਬੱਚਿਆਂ ਦਾ, ਆਪਦੇ ਆਰ ਪਰਿਵਾਰ ਦਾ। ਦੇਸੀ ਟੋਟਕੇ ਜੇ ਆਪਾਂ ਆਪਦੇ ਲਈ ਵੀ, ਬੱਚਿਆਂ ਲਈ ਵੀ, ਬਜ਼ੁਰਗਾਂ ਲਈ ਵੀ ਬਣਾਉਂਦੇ ਰਹੀਏ ਅਤੇ ਉਹਦੇ ਨਾਲ ਆਪਾਂ ਤੰਦਰੁਸਤ ਰਵਾਂਗੇ। ਇਹ ਸੱਚੀ ਜਿਹੜੇ ਨੁਸਖੇ ਹੈ ਉਹ ਕੁਛ ਨਾ ਕੁਛ ਸਿੱਧ ਕਰਦੇ ਆ, ਬਸ ਅਜ਼ਮਾਉਣ ਦੀ ਦੇਰ ਹੈ ਅਤੇ ਇਹਨਾਂ 'ਤੇ ਯਕੀਨ ਕਰਨ ਦੀ ਦੇਰ ਹੈ। ਅਤੇ ਬਸ ਅੱਜ ਦਾ ਇਹੀ ਸੀਗੀ, ਆਪਾਂ ਫਿਰ ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਗੱਲਬਾਤ ਨਾਲ। ਸਤਿ ਸ਼੍ਰੀ ਅਕਾਲ।